ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਜੋ ਕਿ ਡੇਰਾ ਬਾਬਾ ਨਾਨਕ ਤੋਂ ਜਿੱਤ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ Gurdeep Singh Randhawa ਨੇ ਆਪਣੀ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਪਿੰਡਾਂ ਥਾਣੀ ਘੁੰਮਦੇ ਘੁਮਾਉਂਦੇ ਦੇਰ ਰਾਤ ਆਪਣੇ ਘਰ ਸਾਹਪੁਰ ਜਾਜਨ ਦੇ ਵਿੱਚ ਪੁੱਜੇ ਤੇ ਅੱਗੋਂ ਉਹਨਾਂ ਦੇ ਪਿੰਡ ਦੇ ਵਿੱਚ ਪਿੰਡ ਦੇ ਲੋਕਾਂ ਤੇ ਨਾਲ ਦੀ ਨਾਲ ਉਹਨਾਂ ਦੇ ਪਾਰਟੀ ਵਰਕਰਾਂ ਨੇ ਜਿਹੜਾ ਆ ਬਹੁਤ ਹੀ ਵੱਡਾ ਹੰਗਾਮਾ ਕੀਤਾ ਹੋਇਆ ਸੀ। ਡੀਜੇ ਲਾ ਕੇ ਭੰਗੜਾ ਪਾਉਂਦੇ ਹੋਏ ਉਹਨਾਂ ਨੇ Gurdeep Singh Randhawa ਤੇ ਉਹਨਾਂ ਦੇ ਸਾਰੀ ਪਾਰਟੀ ਦਾ ਜਿਹੜਾ ਆ ਘਰ ਦੇ ਵਿੱਚ ਸਵਾਗਤ ਕੀਤਾ, ਜਿਹਦੇ ਸਵਾਗਤ ਦੇ ਤੁਸੀਂ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਜਿਹਦੇ 'ਚ ਲਗਾਤਾਰ ਜਿਹੜਾ ਆ ਭੰਗੜੇ ਪੈ ਰਹੇ ਨੇ। ਦਰਵਾਜ਼ੇ ਦੇ ਅੰਦਰ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਵੀ ਇਸ ਤਰ੍ਹਾਂ ਲੋਕ ਖੜੇ ਹੋਏ ਨੇ, ਜਿੱਥੇ ਕਿ ਲੋਕ ਲਗਾਤਾਰ ਭੰਗੜਾ ਪਾਉਂਦੇ ਨਜ਼ਰ ਆ ਰਹੇ ਨੇ। Gurdeep Singh Randhawa ਜਿਹੜੇ ਨੇ ਉਹ ਜਿੱਤ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਜਿਮਨੀ ਚੋਣਾਂ ਜੋ ਕਿ 20 ਤਰੀਕ ਨੂੰ ਹੋਈਆਂ ਸੀ ਤੇ ਅੱਜ ਇਹਨਾਂ ਦੀ ਗਿਣਤੀ ਹੋਣ ਤੋਂ ਬਾਅਦ ਰਿਜ਼ਲਟ ਹੈ ਜਿਹੜੇ ਉਹ ਸਾਹਮਣੇ ਆ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਕਾਂਗਰਸ ਤੇ ਬੀਜੇਪੀ ਤੇ ਹੋਰ ਕਈ ਪਾਰਟੀਆਂ ਨੂੰ ਪਛਾੜਦੇ ਹੋਏ ਇੱਕ ਸੋਹਣੀ ਜਿੱਤ ਪ੍ਰਾਪਤ ਕੀਤੀ ਹੈ, ਜਿਹਦੇ 'ਚ Gurdeep Singh Randhawa ਤੇ ਉਹਨਾਂ ਦੇ ਵਰਕਰ ਬਹੁਤ ਹੀ ਖੁਸ਼ ਹਨ ਤੇ ਬਹੁਤ ਹੀ ਖੁਸ਼ੀ ਦੇ ਨਾਲ, ਚਾਵਾਂ ਦੇ ਨਾਲ ਨੱਚਦੇ ਟੱਪਦੇ ਆਪਣੇ ਘਰ ਪਹੁੰਚੇ। ਦੇਰ ਰਾਤ ਘਰ ਪਹੁੰਚਣ ਤੇ ਬਹੁਤ ਸਾਰੇ ਵਰਕਰਾਂ ਨੇ ਘਰ ਦੇ ਵਿੱਚ ਭੰਗੜਾ ਪਾਇਆ, ਨੱਚੇ ਟੱਪੇ ਤੇ ਗਾਉਂਦੇ ਡੀਜੇ ਦੇ ਉੱਤੇ ਢੋਲ ਢਮੱਕਿਆਂ ਦੇ ਨਾਲ ਜਿਹੜਾ ਆ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਜਿਹੜੀਆਂ ਨੇ ਤੁਹਾਡੀ ਸਕਰੀਨ ਦੇ ਉੱਤੇ ਦੇਖਣ ਨੂੰ ਮਿਲਦੀਆਂ ਪਈਆਂ ਹੋਣਗੀਆਂ, ਜੋ ਕਿ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਜਿਹੜਾ ਆ ਉਹਨਾਂ ਦੀ ਇੱਕ ਖੁਸ਼ੀ ਦੀ ਲਹਿਰ ਜਿਹੜੀ ਏ ਉਹ ਦਿਖਾਈ ਜਾ ਰਹੀ ਹੈ ਤੇ ਖੁਸ਼ੀ ਦੀ ਲਹਿਰ ਤੁਸੀਂ ਦੇਖਦੇ ਪਏ ਹੋ ਕਿ ਆਮ ਆਦਮੀ ਪਾਰਟੀ ਦੇ ਵਰਕਰ ਕਿਸ ਤਰ੍ਹਾਂ ਆਪਣੀ ਖੁਸ਼ੀ ਨੂੰ ਜਿਹੜਾ ਆ ਜ਼ਾਹਿਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਇਹ ਸ਼ਾਨਦਾਰ ਜਿੱਤ ਤੋਂ ਬਾਅਦ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ, ਜਿਹਦੇ 'ਚ ਬਹੁਤ ਸਾਰੇ ਵਰਕਰਾਂ ਨੇ ਲਗਾਤਾਰ ਭੰਗੜੇ ਪਾ ਕੇ, ਲਗਾਤਾਰ ਡੀਜੇ ਦੇ ਉੱਤੇ ਜਿਹੜਾ ਆ ਨੱਚ ਕੇ ਜਿਹੜਾ ਆ ਖੁਸ਼ੀਆਂ ਨੂੰ ਆਪਣਾ ਬਿਆਨ ਕੀਤਾ ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਇੱਕ ਦੂਜੇ ਦੇ ਮੋਢਿਆਂ ਦੇ ਉੱਤੇ ਚੜ੍ਹ ਕੇ ਉੱਚੇ ਉੱਚੇ ਹੋ ਕੇ ਵਰਕਰ ਜਿਹੜੇ ਆ ਲਗਾਤਾਰ ਨੱਚਦੇ ਹੋਏ ਤੁਹਾਨੂੰ ਜਿਹੜਾ ਨਜ਼ਰ ਆ ਰਹੇ ਹੋਣਗੇ। ਤੁਹਾਡੀ ਸਕਰੀਨ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਕਿ ਇਹ ਸਾਰੇ ਦਾ ਸਾਰਾ ਜਸ਼ਨ ਜਿਹੜਾ ਆ Gurdeep Singh Randhawa ਜੀ ਦੀ ਖੁਸ਼ੀ ਦੇ ਵਿੱਚ, ਚਾਵਾਂ ਦੇ ਵਿੱਚ ਜਿਹੜਾ ਆ ਕੀਤਾ ਜਾ ਰਿਹਾ ਆ। ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਦੇ ਵਿੱਚ ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ Gurdeep Singh Randhawa ਹੋਣਾ ਦੀ ਜਿੱਤ ਦੇ ਉੱਤੇ, ਆਮ ਆਦਮੀ ਪਾਰਟੀ ਦੀ ਇਸ ਸੋਹਣੀ ਜਿੱਤ ਦੇ ਉੱਤੇ ਜਿਹੜਾ ਆ ਲਗਾਤਾਰ ਜਿਹੜਾ ਆ ਪਾਰਟੀ ਤੇ ਪਾਰਟੀ ਦੇ ਵਰਕਰ ਜਿਹੜੇ ਆ ਇੰਜੋਏ ਕਰਦੇ ਹੋਏ, ਨੱਚਦੇ ਟੱਪਦੇ, ਖਿੜਖੜਾਉਂਦੇ ਹੋਏ। ਤੇ ਲਗਾਤਾਰ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਬਸ ਇਹੀ ਦਿਖਾਉਣ ਦੀ ਵਾਰ-ਵਾਰ ਕੋਸ਼ਿਸ਼ ਕਰਦੇ ਪਏ ਹਾਂ ਕਿ ਇੱਕ ਪਾਰਟੀ ਦੀ ਜਿੱਤਣ ਤੋਂ ਬਾਅਦ ਆ, ਇੱਕ ਪਾਰਟੀ ਦੀ ਜਿੱਤ ਤੋਂ ਬਾਅਦ ਆ ਵਰਕਰਾਂ ਦਾ ਉਤਸ਼ਾਹ ਕਿਵੇਂ ਦਾ ਹੁੰਦਾ ਆ। ਆਮ ਆਦਮੀ ਪਾਰਟੀ ਦੀ ਇਹ ਜਿੱਤ ਜਿਹੜੀ ਏ ਉਹ ਇਹਨਾਂ ਦੇ ਲਈ ਬਹੁਤ ਵੱਡੀ ਜਿੱਤ ਨਜ਼ਰ ਆ ਰਹੀ ਹੈ, ਕਿਉਂਕਿ ਬਹੁਤ ਜ਼ਿਆਦਾ ਭੀੜ ਦੇ ਵਿੱਚੋਂ ਜਿਹੜਾ ਆ ਆਮ ਆਦਮੀ ਪਾਰਟੀ ਨੇ ਆਪਣੀ ਜਿੱਤ ਨੂੰ ਪ੍ਰਾਪਤ ਕੀਤਾ ਆ। Gurdeep Singh Randhawa ਜੀ ਆਪਣੇ ਪਿੰਡ ਸ਼ਾਹਪੁਰ ਜਾਜਨ ਦੇ ਵਿੱਚ ਆਪਣੀ ਜਿੱਤ ਤੋਂ ਬਾਅਦ ਦੇਰ ਰਾਤ ਪਹੁੰਚਦੇ ਨੇ। ਨਾਲ ਦੀ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉੱਥੇ ਉਹਨਾਂ ਦੇ ਸਵਾਗਤ ਦੇ ਲਈ ਪਿੰਡ ਤੇ ਪਿੰਡ ਦੇ ਬਾਹਰੋਂ ਆਏ ਹੋਏ ਵਰਕਰ ਜਿਹੜੇ ਨੇ ਉਹ ਮੌਜੂਦ ਹੁੰਦੇ ਨੇ ਤੇ ਖੁਸ਼ੀਆਂ ਚਾਵਾਂ ਦੇ ਨਾਲ ਜਿਹੜਾ ਆ ਉਹਨਾਂ ਦਾ ਸਵਾਗਤ ਕਰਦੇ ਨੇ। ਨੱਚਦੇ ਟੱਪਦੇ ਗਾਉਂਦੇ ਤੇ ਇੰਜੋਏ ਕਰਦੇ ਹੋਏ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ। ਤੇ ਹੁਣ ਜਿਹੜਾ ਆ ਅੱਗੇ Gurdeep Singh Randhawa ਹੋਣਾ ਦੀ ਘਰ ਵੱਲ ਨੂੰ ਜਿਹੜੀ ਹੈ ਉਹ ਐਂਟਰੀ ਕਰਾਈ ਗਈ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਲਗਾਤਾਰ ਜਿਹੜਾ ਆ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਲਗਾਤਾਰ ਸਾਡੇ ਨਾਲ ਬਣੇ ਹੋਏ ਹੋ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ Vicky Malik ਨੇ। ਬਣੇ ਰਹੋ DPC Punjabi ਦੇ ਉੱਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਧੰਨਵਾਦ।